ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਦੇ ਪਿਓ ਨੂੰ ਛੱਡ ਕੇ ਦੂਜੇ ਦੂਜੇ ਨੂੰ ਕਿਉਂ ਪਿਓ ਬਣਾਉਂਦੇ ਜੀ? ਇਹਨਾਂ ਬਾਰੇ ਵਾਹਿਗੁਰੂ ਜੀ ਕੀ ਤੁਹਾਡਾ ਕੀ ਵਿਚਾਰ ਹੈ ਜੀ?
ਵਾਹਿਗੁਰੂ ਜੀ, ਜੋ ਤੁਸੀਂ ਗੱਲ ਕੀਤੀ ਆਪਦੇ ਪਿਓ ਨੂੰ ਛੱਡ ਕੇ ਕਿਸੇ ਦੂਜੇ ਪਿਓ ਨੂੰ, ਦੂਜੇ ਨੂੰ ਪਿਓ ਬਣਾਉਣਾ, ਮਤਲਬ ਗੁਰੂ ਗੋਬਿੰਦ ਸਿੰਘ ਨੂੰ ਛੱਡ ਕੇ ਕਿਸੇ ਹੋਰ ਨੂੰ ਪਿਓ ਬਣਾਉਣਾ ਜਾਂ ਡੇਰਾ ਜਾਂ ਜਿਹੜਾ ਵੀ ਲਾ ਲਓ ਹਨਾ, ਉਹਦੇ 'ਚ ਕੋਈ ਵੀ ਆ ਸਕਦਾ।
ਠੀਕ ਹੈ ਵਾਹਿਗੁਰੂ ਜੀ। ਠੀਕ ਹੈ ਜੀ।
ਵੀ ਜਾਂ ਤਾਂ ਪੂਰਨ ਤੌਰ 'ਤੇ ਆਪਦੇ ਪਿਓ ਨੂੰ ਛੱਡੋ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਸ਼ਬਦ ਸਿੰਘ ਸ਼ਬਦ, ਉਹ ਵੀ ਲੋਕ ਵਰਤਦੇ ਆ ਅਤੇ ਨਾਲੇ ਉਹਦੀ ਗੱਲ ਨੂੰ ਨਹੀਂ ਮੰਨਦੇ। ਦਿੱਤੀ ਹੋਈ ਗੁਰੂਆਂ ਦੀ ਜੋ ਗੁਰਮੁਖੀ ਭਾਸ਼ਾ ਪੰਜਾਬੀ ਹੈ, ਉਹਨੂੰ ਵੀ ਲੋਕ ਵਰਤਦੇ ਆ।
ਠੀਕ ਹੈ ਜੀ।
ਅਤੇ ਜੋ ਸਿਰ ਦੇ ਉੱਪਰ ਪੱਗ ਤਾਜ ਬਖਸ਼ਿਆ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਉਹ ਵੀ ਲੋਕ ਵਰਤਦੇ ਆ।
ਠੀਕ ਹੈ ਜੀ।
ਮਤਲਬ ਦੋਗਲੇ ਕਿਉਂ ਬਣਦੇ ਆ?
ਠੀਕ ਹੈ ਜੀ।
ਤੁਹਾਡਾ ਇਹੀ ਵਿਚਾਰ ਆ ਮਤਲਬ ਵੀ ਜੇ ਤਾਂ ਤੁਸੀਂ ਗੁਰੂ ਨੂੰ ਛੱਡਣਾ ਪੂਰਨ ਤੌਰ 'ਤੇ ਛੱਡੋ, ਜੋ ਗੁਰੂ ਦਾ ਦਿੱਤਾ ਹੋਇਆ ਸ਼ਬਦ ਸਿੰਘ ਚ ਕੌਰ ਆ ਨਾਮ ਦੇ ਨਾਲ ਲਾਉਂਦੇ ਹੋ, ਇਹ ਵੀ ਛੱਡ ਦਿਓ ਅਤੇ ਗੁਰੂ ਸਾਹਿਬ ਦੀ ਪੱਗ ਵੀ ਛੱਡੋ ਅਤੇ ਜੋ ਗੁਰੂ ਦੀ ਭਾਸ਼ਾ ਹੈਗੀ ਪੰਜਾਬੀ ਗੁਰਮੁਖ ਲਿਪੀ, ਇਹ ਵੀ ਛੱਡੋ, ਤਾਂ ਤਾਂ ਤੁਹਾਨੂੰ ਮੰਨ ਲਾਂਗੇ ਵੀ ਤੁਸੀਂ ਗੁਰੂ ਨੂੰ ਛੱਡਤਾ।
ਹਾਂਜੀ। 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 ਹਾਂਜੀ।
ਤੁਸੀਂ ਨਾਮ ਵੀ ਉਹਦਾ ਵਰਤਦੇ ਹੋ, ਪੱਗ ਵੀ ਉਹਦੀ ਸਿਰ 'ਤੇ ਰੱਖਦੇ ਹੋ, ਪੰਜਾਬੀ ਭਾਸ਼ਾ ਵੀ ਗੁਰੂਆਂ ਦੀ ਵਰਤਦੇ ਹੋ, ਫਿਰ ਵੀ ਕਹਿੰਦੇ ਹੋ ਅਸੀਂ ਕਿਸੇ ਨੂੰ ਹੋਰ ਪਿਓ ਬਣਾ ਲਿਆ।
ਠੀਕ ਹੈ ਜੀ।
ਠੀਕ ਹੈ ਜੀ, ਵੀ ਇਹੀ ਹੈ ਜੋ ਪੰਜਾਬ ਦੇ ਵਿੱਚ ਵੱਡਾ ਮੁੱਦਾ ਇਹੀ ਹੈ, ਜੋ ਸਿੱਖ ਪਰਿਵਾਰ ਖਾਸ ਕਰਕੇ ਆਪਣੇ ਪਿਓ ਨੂੰ ਛੱਡ ਕੇ ਦੂਜਿਆਂ ਨੂੰ ਪਿਓ ਬਣਾਉਂਦੇ ਫਿਰਦੇ ਆ।
ਹਾਂਜੀ।
ਉਹਦੇ ਸੰਬੰਧ ਦੇ ਵਿੱਚ ਜੋ ਤੁਸੀਂ ਸਵਾਲ ਪੁੱਛਿਆ, ਇਹਦਾ ਉੱਤਰ ਇਹ ਹੈ ਜੀ ਕਿ ਨਾਮ ਕਿਸੇ ਦਾ ਹੋਰ ਵਰਤੋ ਅਤੇ ਪਿਓ ਕਿਸੇ ਨੂੰ ਹੋਰ ਬਣਾਓ, ਪੰਜਾਬੀ ਕਿਸੇ ਦੀ ਹੋਰ ਵਰਤੋ, ਭਾਸ਼ਾ ਗੁਰੂਆਂ ਦੀ ਭਾਸ਼ਾ ਵਰਤਦੇ ਆ, ਪਰ ਸਿੱਖੀ ਦੇ ਸਿਧਾਂਤ ਤੋਂ ਕੋਹਾਂ ਦੂਰ ਹਨ ਇਹ ਲੋਕ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇੱਦਾਂ ਨਹੀਂ ਕਰਨਾ ਚਾਹੀਦਾ, ਇੱਕ ਦੇ ਬਣ ਕੇ ਰਹੋ, ਦੋਗਲੇ ਨਾ ਬਣੋ। ਮੇਰੇ ਤਾਂ ਇਹੀ ਵਿਚਾਰ ਆ। ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਇਹਨਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ ਵੀ ਇੱਕ ਇੱਕ ਦੀ ਬਣ ਕੇ ਰਹੋ ਜੀ।
ਠੀਕ ਹੈ ਜੀ, ਮਤਲਬ ਇੱਦਾਂ ਨਹੀਂ।
ਤੇ ਦੂਜੇ ਧਰਮਾਂ ਨੂੰ, ਹਾਂਜੀ, ਆਪਦੇ ਧਰਮ ਨੂੰ ਨਾ ਛੱਡੋ ਜੀ।
ਠੀਕ ਹੈ ਜੀ, ਜੋ ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਅਤੇ ਇਸ ਤਾਜ ਨੂੰ, ਦਸਤਾਰ ਨੂੰ ਅਤੇ ਇਨਸਾਨੀਅਤ ਦੇ ਲਈ ਜੰਗ ਲੜੇ ਜੋ, ਅਤੇ ਉਹਨਾਂ ਦਾ ਇਹਨਾਂ ਲੋਕਾਂ ਨੇ ਇਹ ਮੁੱਲ ਪਾਇਆ, ਜਿਨ੍ਹਾਂ ਵਾਸਤੇ ਲੜੇ, ਜਿਨ੍ਹਾਂ ਦਾ ਸਿੱਖੀ ਦੇ ਵਿੱਚ ਆ ਕੇ ਹੀ ਮਾਣ ਸਨਮਾਨ ਉੱਚਾ ਹੁੰਦਾ, ਉਹਨਾਂ ਨੇ ਹੀ ਸਿੱਖੀ ਨੂੰ ਅੱਜ ਛੱਡ ਦਿੱਤਾ।
ਹਾਂਜੀ। ਹਾਂਜੀ।
ਛੱਡਿਆ ਵੀ ਪੂਰਨ ਤੌਰ 'ਤੇ ਨਹੀਂ, ਪੱਗ ਉਹੀ ਬੰਨ੍ਹਦੇ ਆ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ, ਨਾਮ ਨਾਲ ਸਿੰਘ ਉਹੀ ਵਰਤਦੇ ਆ, ਜੋ ਗੁਰੂ ਦਾ ਦਿੱਤਾ ਹੋਇਆ ਸ਼ਬਦ ਹੈ, ਕੌਰ ਵੀ ਗੁਰੂ ਦਾ ਦਿੱਤਾ ਹੋਇਆ ਸ਼ਬਦ ਹੈ, ਜੋ ਪੰਜਾਬੀ ਭਾਸ਼ਾ ਗੁਰਮੁਖ ਲਿਪੀ, ਇਹ ਵੀ ਗੁਰੂਆਂ ਦੀ ਭਾਸ਼ਾ।
ਹਾਂਜੀ। ਹਾਂਜੀ।
ਜੇ ਛੱਡਣਾ ਤੁਸੀਂ ਧਰਮ ਨੂੰ ਤਾਂ ਉਹਨਾਂ ਦੇ ਜੋ ਗੁਣ ਹੈ ਦਿੱਤੇ ਹੋਏ, ਸ਼ਬਦ ਦਿੱਤੇ ਹੋਏ ਆ, ਉਹ ਵੀ ਛੱਡ ਦਿਓ। ਪੰਜਾਬੀ ਭਾਸ਼ਾ ਛੱਡੋ ਜੇ ਤੁਸੀਂ ਧਰਮ ਛੱਡਣਾ ਚਾਹੁੰਦੇ ਹੋ। ਜੇ ਤੁਸੀਂ ਧਰਮ ਛੱਡਣਾ ਚਾਹੁੰਦੇ ਹੋ, ਨਾਮ ਨਾਲ ਸਿੰਘ ਕੱਟ ਦਿਓ। ਜੇ ਤੁਸੀਂ ਧਰਮ ਛੱਡਣਾ ਚਾਹੁੰਦੇ ਹੋ, ਸਿਰ ਦੇ ਉੱਪਰ ਪੱਗ ਨਹੀਂ ਹੋਣੀ ਚਾਹੀਦੀ।